ਹੈਲੋ ਕਰ ਦੇ।
ਹੈਲੋ।
ਸਵਾਗਤ ਹੈ ਮਿੱਤਰੋ ਤੁਹਾਡਾ ਬਹੁਤ ਬਹੁਤ ਮੇਰੇ YouTube channel ਤੇ। ਹਾਂ ਹਾਂ, ਬਹਿ ਜਾ ਬਹਿ ਜਾ। ਚੱਲਦੇ ਆਪਾਂ ਦਫ਼ਤਰ 'ਚ ਨਾ ਡਿਊਟੀ ਚੇਂਜ ਕਰਾਉਣ ਜਾਣੀ ਸੀਗੀ। ਤੇ ਕ੍ਰਿਸ਼ਨ, ਫੋਨ ਫੜੀ ਯਾਰ, ਕਿੱਧਰ ਗਿਆ? ਬਹਿ ਪਹਿਲਾਂ, ਬਹਿ ਜਾ, ਇੱਥੇ ਰੱਖ ਫੋਨ ਆਈ। ਚੱਲਦੇ ਆ, ਪਹਿਲਾਂ ਪੰਪ ਤੋਂ ਤੇਲ ਪਵਾ ਲਈਏ, ਤੇਲ ਪਵਾ ਕੇ ਉੱਥੇ ਚੱਲਦੇ ਆ, ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਮਾਹੌਲ ਫੈਕਟਰੀ ਦਾ। ਪਹੁੰਚ ਗਏ, ਤੇਲ ਪਵਾ ਕੇ ਆਪਾਂ ਉੱਥੋਂ ਕੱਟ ਦੇ ਵਿੱਚ। ਹਾਂ, ਚੱਲ ਪਈ, ਇੱਥੇ ਰੱਖ ਫੋਨ ਵੀ ਐਵੇਂ ਯਾਰ ਕੋਈ ਖੋਹ ਕੇ ਲੈ ਜਾਊ। ਇੱਥੇ ਆਇਆ ਖੁੱਲ੍ਹ ਬਾਹਰ ਆ ਵੀ, ਮਤਲਬ ਥੋੜਾ ਜਿਹਾ ਹੈਗਾ ਵਾ ਹਿਸਾਬ ਕਿਤਾਬ, ਇੱਥੇ ਕੋਈ ਹੈ ਨਹੀਂ ਇੰਨਾ ਕਾ। ਕ੍ਰਿਸ਼ਨ ਬਾਈ ਉਹ ਕਰ ਦੂੰਗਾ ਮੈਂ, ਕ੍ਰਿਸ਼ਨ ਬਾਈ ਆਪਣੇ ਨਾਲ ਆ। ਤੇ ਬਾਕੀ ਆਪਾਂ ਆਹੋ ਮੂਹਰੇ ਟਰੱਕ ਆ, ਆਪਾਂ ਇੱਧਰ ਨੂੰ ਰਸਤਾ ਲੈ ਲੈਂਦੇ ਆ। ਦੇਖੋ ਯਾਰ ਮਿੱਤਰੋ ਕਿੰਨੀ ਹਨਾ ਯਾਰ, ਕਿੱਡਾ ਘੈਂਟ ਲੱਗਦਾ ਮਾਹੌਲ ਹਨਾ, ਕੋਈ ਕਹਿ ਦੂਗਾ ਯਾਰ। ਤੇ ਆਪਣੇ ਉੱਥੇ ਭੈਣ ਚੋ ਇੰਨਾ ਹੈ ਨਹੀਂ, ਫਿਰ ਵੀ ਜਿਵੇਂ ਮਰਜ਼ੀ ਇੱਥੇ ਖੁੱਲ੍ਹ ਬਾਹਰ ਕਈ ਗਲਤ ਸੋਚ ਜਾਂਦੇ ਵੀ ਐਵੇਂ ਕੀ ਹੁੰਦਾ। ਲਓ ਵੀ ਮਿੱਤਰੋ, ਆ ਗਿਆ ਜੀਰਾ ਰੋਡ। ਤੇ ਮਿੱਤਰੋ ਨਾਕੇ ਚਾਰੇ ਪਾਸੇ ਆ ਤੇ ਵਾਹਵਾ ਪਤਾ ਲੱਗ ਗਿਆ ਆਪਾਂ ਨੂੰ। ਜਦੋਂ ਅਸੀਂ ਆਏ ਜਾਂਦੇ ਸੀ ਨਾ ਮੈਂ ਤੇ ਕ੍ਰਿਸ਼ਨ, ਤੇ ਗਾਂਧੀ ਰੋਡ ਤੇ ਵੀ ਨਾਕਾ ਸੀਗਾ। ਇੱਕ ਗਾਂਧੀ ਰੋਡ ਤੇ ਸੀਗਾ ਤੇ ਇੱਕ ਸੀਗਾ ਨੰਬਰਾਂ 'ਚ, ਇੱਕ ਹੁਣ ਇੱਥੇ ਆ ਜੀਰਾ ਰੋਡ ਤੇ। ਤਿੰਨ ਨਾਕੇ ਲੱਗੇ ਹੋਏ, ਤਿੰਨ ਚਾਰ ਨਾਕੇ। ਹੁਣ ਜਿਵੇਂ ਜਿਵੇਂ ਮਾਹੌਲ ਇਹਦਾ ਖਰਾਬ ਹੋਈ ਜਾਂਦਾ ਉਧਰ ਕਰਕੇ ਬਸ ਨਾਕੇ ਲੱਗੇ ਹੋਏ ਚਾਰੇ ਪਾਸੇ। ਕ੍ਰਿਸ਼ਨ, ਮੁੜਦੇ ਡਰਾਈਵ ਕਰੇਗਾ ਗੱਡੀ? ਆਪਾਂ ਵਕਤ 2-2.5 ਕਿਲੋਮੀਟਰ ਆ ਵਾਟ ਦਫ਼ਤਰ। ਦਫ਼ਤਰ ਦੇ ਪਹਿਲਾਂ ਤਾਂ ਉੱਥੇ ਮਤਲਬ ਹੁੰਦਾ ਸੀਗਾ, ਇੱਥੇ ਆਪਣੇ ਮੋਗੀ, ਹੁਣ ਫੈਕਟਰੀ ਦੇ ਸਾਹਮਣੇ ਜਿਵੇਂ ਦਫ਼ਤਰ ਬਣਿਆ। ਹੈੱਡ ਜ਼ਿਆਦਾ ਖੜਕਾ ਕਰਦਾ ਵਾ, ਉਨੀ ਸਾਡੀ ਆਵਾਜ਼ ਸੁਣਦੀ ਨਹੀਂ ਵਲੌਗ 'ਚ, ਤੇ ਹੈੱਡ ਬਹੁਤ ਜ਼ਿਆਦਾ ਹੀ ਖੜਕਾ ਕਰਦਾ। ਪਰ ਇਹ ਵੀ ਹੁਣ ਕਰਾ ਹੀ ਲੈਣਾ ਸੈੱਟ ਇਹਦਾ। ਬੜਾ ਇਹ ਭੈੜਾ ਲੱਗਦਾ ਯਾਰ, ਜਿੱਥੇ ਜਾਂਦੇ ਨਾ ਰਾਮ ਸ਼ਾਮ ਯਾਰ, ਹੁਣ ਦੂਰ ਹੀ ਆਊਟ ਜਿਹਾ ਲੱਗਦਾ ਵਾ, ਚੰਗਾ ਨਹੀਂ। ਇਹ ਤਾਂ ਕਰਾ ਹੀ ਲੈਣਾ ਆਹ, ਜਿਵੇਂ ਹੁਣ ਵੇਖ ਲਓ ਰਾਹ ਚੁੱਕਦੇ ਆ ਜਾਂਦੇ। ਕ੍ਰਿਸ਼ਨ ਬਾਈ ਤੋਂ ਬਾਕੀ ਕ੍ਰਿਸ਼ਨ ਦੇ ਦਫ਼ਤਰ ਤਾਂ ਪਹੁੰਚ ਗਏ ਸੀ, ਉਹ ਰਿਹਾ ਜਸਵੀਰ ਐਂਡ ਮੀਤਾ। ਤੇ ਉਹ ਕਹਿੰਦੇ ਹੁਣ ਕੱਲ ਨੂੰ ਆਇਓ 9 ਵਜੇ, ਕਿਉਂਕਿ ਹੁਣ ਅੰਦਰ ਫੈਕਟਰੀ ਦੇ ਐਂਟਰ ਨਹੀਂ ਹੋਣ ਦੇਣਾ ਗਾ। ਕਿਉਂਕਿ ਟਾਈਮ ਹੋ ਗਿਆ ਵਾ, 12 ਘੰਟੇ ਦੀ ਡਿਊਟੀ ਹੈ ਤਾਂ, ਤੇ ਸਾਰੇ ਡਿਊਟੀ ਦੇ ਅੰਦਰ ਆ ਹੁਣ। ਤੇ ਉਹ ਮਤਲਬ ਕਹਿੰਦੇ ਕੱਲ ਨੂੰ ਆਇਓ 9 ਵਜੇ, 8:45 ਵਜੇ ਸਵੇਰੇ, ਉਦੋਂ ਕਰ ਦੇਣਗੇ ਡਿਊਟੀ 'ਚ। ਫਿਲਹਾਲ ਤਾਂ ਹੁਣ ਘਰੇ ਜਾਣਾ। ਤੇ ਚੱਲ ਗਏ ਕ੍ਰਿਸ਼ਨ?
ਚਲੋ ਚਲੋ।
ਚਲੋ, ਗੱਡੀ ਕ੍ਰਿਸ਼ਨ ਡਰਾਈਵ ਕਰੂਗਾ।
ਕ੍ਰਿਸ਼ਨ ਆਇਆ। ਲਓ ਵੀ ਇਹ ਕਰੂਗਾ ਗੱਡੀ ਡਰਾਈਵ, ਆਪਾਂ ਮਗਰ ਬਹਿੰਦੇ ਆ ਵਲੌਗ। ਬਾਕੀ ਚਲੋ ਕੋਈ ਨਹੀਂ ਯਾਰ, ਜਿੱਥੇ ਅੱਜ ਆ ਗਏ ਉੱਥੇ ਕੱਲ੍ਹ ਨੂੰ ਆ ਜਾਵਾਂਗੇ, ਫਿਰ ਕਿੱਡੀ ਕੁ ਵੱਡੀ ਗੱਲ ਆ। ਆਇਆ।
4 ਵਜੇ ਦਾ ਗਿਆ।
ਬਾਕੀ ਨਾ ਅਸੀਂ ਇੱਥੋਂ ਲੰਘਾਂਗੇ, ਤੁਹਾਨੂੰ ਦਿਖਾਉਂਦੇ ਆ ਫੈਕਟਰੀ ਦਾ ਗੇਟ। ਆਇਆ ਹੁਣ। ਲਓ ਜੀ, ਕ੍ਰਿਸ਼ਨ ਡਰਾਈਵਰ ਲੱਗੇ ਬਾਈ ਗੱਡੀ ਡਰਾਈਵ ਕਰਨ। ਡਰਾਈਵਰ ਬਹੁਤ ਤਕੜਾ ਮਿੱਤਰੋ। ਇਹ ਕਹਿੰਦੇ ਬਹਿ ਗਿਆ, ਬਹਿ ਗਿਆ ਮੁੰਡਾ, ਬਹਿ ਗਿਆ ਕਹਿੰਦੇ ਗੱਡੀ ਚਲਾਉਣ।
ਕੈਕੀ ਮਾਰਦੇ ਯਾਰ ਕੋਈ ਯਾਰ।
ਵੇਖੀ ਵੇਖੀ ਵੇਖੀ, ਮਾਰ ਜ਼ੋਰ ਦੀ ਮਾਰ ਕੇ ਇੱਕ ਦੱਬ ਕੇ।
ਆ ਮੇਰੇ ਖੱਲੀ ਪਈ।
ਚੱਲ ਮੈਂ ਮਾਰਦਾ, ਛੱਡ ਦੇ ਮੈਨੂੰ ਹੀ।
ਮੈਂ ਤੇ ਖੱਲੀ ਸਾਢੇ 8
ਖੜ ਜਾ ਯਾਰ, ਮੈਂ ਮਾਰਦਾ ਉੱਤਰ ਕੇ, ਉੱਤਰ ਕੇ ਮਾਰ ਦੇ ਕੇ। ਪਰੇ ਕਰ ਪੈਰ, ਪਰੇ ਕਰ, ਪਰੇ ਕਰ,
ਐ ਕੋਲੇ
ਪਰੇ ਕਰ। ਆ ਵੇਖੋ, ਮੈਂ ਸਟਾਰਟ ਕਰਕੇ ਦਿਖਾਉਂਦਾ ਤੁਹਾਨੂੰ।
ਨਹੀਂ ਮਾਰਨੀ।
ਰੇਸ ਰੱਖੀ ਆ, ਹੁੰਦਾ ਵਾ ਸਟਾਰਟ। ਰੇਸ ਰੇਸ ਦੇ ਦੀ। ਇਹ ਹੋ ਗਿਆ ਨਾ ਸਟਾਰਟ। ਇਹ ਥੋੜਾ ਯਾਰ ਔਖਾ ਹੁੰਦਾ ਸਟਾਰਟ ਯਾਰ। ਤੁਹਾਨੂੰ ਮੈਂ ਦਿਖਾਉਣਾ ਫੈਕਟਰੀ ਦਾ ਗੇਟ। ਚੱਲ ਮਿੱਤਰਾ, ਹੌਲੀ ਹੌਲੀ ਚੱਲੀ ਚੰਗਾ। ਕੈਮਰੇ ਆਹ ਦੇਖੋ। ਤੇ ਮੈਂ ਤੇ ਕ੍ਰਿਸ਼ਨ ਬਾਈ ਮੁੜੇ ਆਏ ਆ, ਕੋਈ ਚੱਕਰ ਨਹੀਂ, ਹੁਣ ਘਰੇ ਚੱਲਦੇ ਆ।
ਇਹਦੇ ਕੋਈ ਪੰਜ ਗੇਅਰ ਆ ਕਿ ਚਾਰ ਆ ਇਹ?
ਇਹਦੇ ਚਾਰ ਗੇਅਰ ਆ ਬਈ,
ਪਤਾ ਨਹੀਂ ਸਾਲਾ ਤੇ ਕਿਹੜਾ ਕਹੀ ਜਾਵੇ ਹੈਂਡਲ।
ਪੰਜ ਗੇਅਰ ਹੁੰਦੇ ਆ ਡਿਸਕਵਰ ਦੇ। ਤੇ ਜੇ ਤੂੰ ਬਾਹਲੀ ਗੱਲ ਕਹਿੰਦਾ, ਆਪਾਂ ਕਰਾ ਲੈਨੇ ਗੱਲ ਹੀ ਕੋਈ ਨਹੀਂ।
XCD ਦੇ ਵੀ ਹੁੰਦੇ ਹਨਾ।
ਹਾਂ, ਬਸ ਰੇਸ ਰੱਖੀ ਆ। ਤੇ ਯਾਰ ਇੱਥੇ ਰਾਹ ਬੜਾ ਖਰਾਬ, ਔਖਾ ਹੋ ਜਾਂਦਾ। ਤੇ ਉਹ ਬਣਾਉਂਦਾ ਨਜ਼ਾਰਾ ਐਂਡ ਫਰੈਂਡ ਹੀ
ਸਹੀ ਗੱਲ, ਘੈਂਟ ਬਣ ਤਾਂ ਵੀ ਜਾ ਸਕਦੇ ਆ।
ਖੜਾ ਵਾ ਮਾੜਾ ਜਿਹਾ।
ਉਹ ਹੈ ਹੀ ਗਾਲੀਆਂ।
ਮਤਲਬ ਕਿਹੜਾ ਬਹੁਤ ਹੈਗੇ ਆ ਯਾਰ ਇੱਥੇ ਬਾਈ, ਏਡਾ ਵੀ ਕੋਈ ਚੱਕਰ ਹੈ ਨਹੀਂ ਗਾ। ਰੰਗ ਤਾਂ ਦੋ ਹੀ ਦਿੱਤੇ ਮਹਾਰਾਜ ਨੇ, ਹੈਂ। ਕੋਈ ਇਸ਼ੂ ਨਹੀਂ ਗਾ ਯਾਰ, ਕੋਈ ਡਾਊਟ ਨਹੀਂ ਗਾ ਤੇ ਕੋਈ ਚੱਕਰ ਨਹੀਂ। ਦੇਖੋ ਮਿੱਤਰੋ ਨਜ਼ਾਰਾ ਕਿੰਨਾ ਐਂਡਲੈਸ। ਹੋਰ ਕ੍ਰਿਸ਼ਨ ਫਿਰ ਕਿਵੇਂ ਲੱਗਦਾ ਐਟਾ ਮਾਹੌਲ?
ਬਹੁਤ ਵਧੀਆ ਲੱਗਣ ਡਿਆ।
ਲਓ ਜੀ, ਫੋਟੋਆਂ ਫੋਟੋਆਂ ਜਿਹੜੀਆਂ ਚਾਰ ਖਿੱਚਣੀਆਂ ਸੀ ਖਿੱਚ ਲਈਆਂ।
ਗਲਤੀ ਨਾਲ ਕਿਹੜੀ ਚਾਬੀ ਆ ਗਈ ਇਹ?
ਚਾਬੀ ਕੱਢ ਲਈ ਦੂਜੀ, ਮਤਲਬ ਘਰ ਵਾਲੀ। ਫੋਟੋਆਂ ਚਾਰ ਖਿੱਚਣੀਆਂ ਸੀ, ਖਿੱਚ ਲਈਆਂ ਅਸੀਂ। ਤੇ ਹੁਣ ਚੱਲਦੇ ਆ ਘਰੇ। ਮਾੜਾ ਮੋਟਾ ਜਿਹੜਾ ਉੱਥੋਂ ਤਾਂ ਮਿਲ ਗਿਆ ਜਵਾਬ, ਉਹ ਕਹਿੰਦੇ ਮਤਲਬ ਕੱਲ੍ਹ ਨੂੰ ਆਇਓ। ਤੇ ਹੁਣ ਚੱਲਦੇ ਆ ਅਸੀਂ ਘਰੇ ਫਿਲਹਾਲ ਤਾਂ। ਬੇਇੱਜ਼ਤੀ ਹੋ ਗਈ, ਚੱਲ ਬੇਇੱਜ਼ਤੀ ਵਾਲੀ ਕਿਹੜੀ ਗੱਲ ਕ੍ਰਿਸ਼ਨ, ਬੇਇੱਜ਼ਤੀ ਤਾਂ ਨਹੀਂ ਹੋਈ ਬਈ?
ਮੇਰੀ ਤਾਂ ਨਹੀਂ ਹੋਈ ਬਈ, ਤੇਰਾ ਪਤਾ ਨਹੀਂ।
ਚੱਲ ਕੋਈ ਨਹੀਂ, ਕੋਈ ਚੱਕਰ ਨਹੀਂ, ਇਹ ਕਿਹੜਾ ਐਡੀ ਕੋਈ ਵੱਡੀ ਗੱਲ ਆ ਬਾਹਲਾ ਕੋਈ। Don't worry ਯਾਰ, ਕੋਈ ਚੱਕਰ ਨਹੀਂ ਯਾਰ ਮਿੱਤਰੋ, ਬੇਇੱਜ਼ਤੀ ਹੁੰਦੀ ਰਹਿੰਦੀ ਆ। ਕਰਤਾ ਬੰਦ, ਨਹੀਂ ਟਲਿਆ। ਝੋਟੇ ਸਟਾਰਟ ਕਰਨੇ ਸੌਖੇ ਪਏ ਆ। ਮਾਰ ਕੇ ਇੱਕ ਦੱਬ ਕੇ ਰੇਸ ਰੱਖਿਆ ਯਾਰ ਮਾੜੀ। ਤੇ ਲਓ ਵੀ ਮਿੱਤਰੋ, ਧਿਆਨ ਨਾਲ ਰੋਡ ਕ੍ਰਾਸ ਕਰੀ, ਵੇਖੀ ਕਿਤੇ ਕੂੰਡਾ ਨਾ ਕਰਾ। ਖਿੱਚਦੇ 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 ਰੋਡ ਕ੍ਰਾਸ ਕਰਦੇ।
ਹਰਿਆਣਾ ਵਾਲਾ ਫੋਟੋਆਂ ਦਾ ਫਾੜ।
ਲਓ ਵੀ ਫੋਟੋਆਂ ਫੋਟੋ ਵੀ ਖਿੱਚ ਲਈਆਂ, ਵਲੌਗ ਵਲੂਗ ਵੀ ਬਣ ਗਿਆ ਜਿਹੜਾ ਬਣਾਉਣਾ ਸੀਗਾ।
ਤੇ ਲਓ ਵੀ ਮਿੱਤਰੋ, ਘਰੇ ਚੱਲ ਕੇ ਦਿਖਾਉਨੇ ਆ। ਹੁਣ ਘਰੇ ਜਾ ਕੇ ਕਰਾਂਗੇ ਵਲੌਗ ਸ਼ੂਟ, ਘਰੇ ਜਾ ਕੇ ਮਿਲਦੇ ਆ। ਤੇ ਹਾਂਜੀ ਮਿੱਤਰੋ, ਇਹ ਸੀ ਅੱਜ ਦਾ ਵਲੌਗ।
ਉਹ ਹੋਊਗਾ ਤਾਂ
ਵਲੌਗ ਕੀ ਸੀਗਾ, ਅਸੀਂ ਗਏ ਸੀ ਮਤਲਬ ਡਿਊਟੀ ਦਾ ਪਤਾ ਕਰਨ, ਚੇਂਜ ਕਰਾਉਣ, ਉਹ ਕਹਿੰਦੇ ਕੱਲ੍ਹ ਨੂੰ ਆਇਓ।
ਮੈਨੂੰ ਤਾਂ ਲੱਗਦਾ ਨਹੀਂ, ਸਾਨੂੰ ਤਾਂ ਲੱਗਦਾ ਨਹੀਂ, ਰੱਬ ਨੇ ਬਥੇਰਾ ਦਿੱਤਾ ਦਿਮਾਗ ਤਾਂ।
ਤੇ ਇਹੀ ਸੀ ਆਪਣਾ ਵਲੌਗ ਅੱਜ ਦਾ। ਤੇ ਜੇ ਵਲੌਗ ਵਧੀਆ ਲੱਗਿਆ,
ਮੇਰੇ ਜਿੰਨਾ ਸਾਰਿਆਂ ਨੂੰ ਦਵੇ।
ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ, ਤੇ ਮਿਲਦੇ ਆ ਅਗਲੇ ਵਲੌਗ 'ਚ।
ਫਲਾਣੇ ਦਾ ਤਾਂ ਕੋਈ ਲੈਂਦਾ ਨਹੀਂ, ਕੋਈ ਯਕੀਨ ਹੀ ਨਹੀਂ ਕਰਦਾ ਦਿਮਾਗ ਹੈਗਾ।
ਬਾਈ ਮਿੱਤਰੋ।